ਆਹ ਉਹ ਮਸ਼ੀਨਾਂ ਨੇ ਜੋ ਕਮਲ ਕਿਸ਼ੋਰ ਅੱਜ ਦਿਖਾ ਰਹੇ ਨੇ ਕਿ ਜੋ ਕਮੇਟੀ ਦਾ ਪੈਸਾ ਲੱਗਿਆ ਆ, ਵੇਸਟ ਕੀਤਾ ਹੋਇਆ ਆ, ਜਿਹੜੀਆਂ ਇਹਨਾਂ ਨੂੰ ਜੰਗ ਖਾ ਰਹੀ ਹੈ। ਇਹ ਤੁਸੀਂ ਮਸ਼ੀਨਾਂ ਦੀ ਤਸਵੀਰਾਂ ਦੇਖ ਸਕਦੇ ਹੋ ਜੋ ਕਮਲ ਕਿਸ਼ੋਰ ਕਾਲਾ ਜੀ ਨੇ ਅੱਜ ਸਾਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੀਆਂ ਦਿਖਾਈਆਂ ਨੇ।
ਇਸ ਟਾਈਮ ਜੀ ਮੇਰੇ ਨਾਲ ਕੋਈ ਸਾਥੀ ਕੌਂਸਲਰ ਹੈ, ਅਸੀਂ ਨਗਰ ਕੌਂਸਲ ਦੇ ਡੰਪਿੰਗ ਗਰਾਊਂਡ ਦੇ ਨੇੜੇ ਖੜ੍ਹੇ ਹਾਂ, ਜਿੱਥੇ ਕਿ ਇਹ ਮਸ਼ੀਨਾਂ ਕਮੇਟੀ ਵੱਲੋਂ ਸਵੱਛ ਭਾਰਤ ਦੇ ਅਧੀਨ ਖਰੀਦੀਆਂ ਗਈਆਂ ਸੀ, ਜਿਹਦੀ ਸਾਨੂੰ ਜਾਣਕਾਰੀ ਨਹੀਂ ਹੈ ਅੱਜ ਤੱਕ, ਨਾ ਸਾਨੂੰ ਜਾਣਕਾਰੀ ਸੀ। ਇਹਦਾ ਤੁਸੀਂ ਹਾਲਤ ਦੇਖ ਸਕਦੇ ਹੋ, ਪਤਾ ਨਹੀਂ ਕਦ ਦੀਆਂ ਖਰੀਦੀਆਂ, ਇਹਨਾਂ ਤੋਂ ਕੋਈ ਕੰਮ ਨਹੀਂ ਲਿਆ ਜਾ ਰਿਹਾ। ਸਾਨੂੰ ਜਿੱਥੇ ਤੱਕ ਪਤਾ ਲੱਗਿਆ ਵੀ ਇਹ ਪਲਾਸਟਿਕ ਤੋਂ ਕਚਰਾ ਬਣਾਉਣ ਵਾਸਤੇ ਖਰੀਦੀਆਂ ਗਈਆਂ ਸੀ। ਕਦੋਂ ਖਰੀਦੀਆਂ, ਕਿਹਨੇ ਖਰੀਦੀਆਂ, ਸਾਨੂੰ ਬਿਲਕੁਲ ਨਹੀਂ ਪਤਾ, ਨਾ ਇਹਨਾਂ ਤੋਂ ਕੰਮ ਲਿਆ ਜਾ ਰਿਹਾ। ਤੇ ਜਿਸ ਚੀਜ਼ ਦੀ ਖਰੜ ਦੇ ਵਿੱਚ ਜ਼ਰੂਰਤ ਹੈ ਸਾਡੀਆਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ 6/2/24 ਦੇ ਵਿੱਚ ਨੂੰ ਅਸੀਂ ਚਾਰ ਟਰੈਕਟਰ, ਦੋ ਛੋਟੇ, ਦੋ ਵੱਡੇ, ਇੱਕ ਟਿੱਪਰ ਕੂੜਾ ਚੱਕਣ ਵਾਸਤੇ, ਉਹਦਾ ਮਤਾ ਪਾਸ ਹੋਇਆ। ਅਫਸਰਾਂ ਦਾ ਉਹਦੇ ਵੱਲ ਕੋਈ ਧਿਆਨ ਨਹੀਂ, ਉਹਦੀ ਪਰਚੇਜ ਦਾ। ਉਹ ਤੋਂ ਬਾਅਦ ਇਹ ਸਾਡੀਆਂ ਦੋ ਵੱਡੀਆਂ ਮਸ਼ੀਨਾਂ, ਜੈਟਿੰਗ ਮਸ਼ੀਨ ਹੈ, ਸੈਕਸ਼ਨ ਮਸ਼ੀਨ ਹੈ ਜਿਹੜੀ, ਇੱਕ 68,70,000, 84,10,000, ਇਹ 16/3/2024 ਦਾ ਮਤਾ ਪਾਸ ਹੈ। ਇਹ ਇਹਨਾਂ ਨੇ ਅੱਜ ਤੱਕ ਕੋਈ ਉਪਰਾਲਾ ਨਹੀਂ ਇਹਨੂੰ ਖਰੀਦਣ ਦਾ ਕੀਤਾ। ਉਹ ਤੋਂ ਬਾਅਦ ਦੋ ਛੋਟੀਆਂ ਮਸ਼ੀਨਾਂ ਹੈ, 42 ਲੱਖ 56 56 ਹਜ਼ਾਰ ਦੀਆਂ ਸੀਵਰੇਜ ਦੀਆਂ, ਜਿਹੜੀਆਂ ਸੀਵਰੇਜ ਸ਼ਹਿਰ ਦੇ ਵਿੱਚ ਬਲੌਕ ਹੁੰਦਾ, ਸਟਾਰਮ ਵਾਟਰ ਬਲੌਕ ਹੁੰਦਾ ਹੈ, ਵੀ ਚਲੋ ਸ਼ਹਿਰ 'ਚ ਜਿਹੜੀਆਂ ਛੋਟੀਆਂ ਗਲੀਆਂ ਉਹ ਲੋਕਾਂ ਨੂੰ ਵੀ ਸਹੂਲਤ ਦਿੱਤੀ ਜਾਵੇ। ਉਹਨਾਂ ਵੱਲ ਕਿਸੇ ਅਫਸਰ ਦਾ ਕੋਈ ਧਿਆਨ ਨਹੀਂ ਹੈਗਾ। ਨਜਾਇਜ਼ ਪੈਸਾ ਕਮੇਟੀ ਦਾ ਖਰਚ ਕਰ ਰਹੇ ਹੈ, ਆਪਣੀਆਂ ਮਨਮਰਜ਼ੀਆਂ ਕਰ ਰਹੇ ਹੈ। ਤੇ ਉਹਦੇ ਵਿੱਚ ਅੱਜ ਥਾਂ ਥਾਂ ਤੇ ਸ਼ਹਿਰ ਦੇ ਹਰੇਕ ਕੋਨੇ 'ਚ ਜਾਮ ਲੱਗਿਆ। ਜਾਮ ਵਾਲੀ ਪੋਜੀਸ਼ਨ ਇਸ ਕਰਕੇ ਹੋਈ ਵੀ ਹੈ, ਇਹਨਾਂ ਦਾ ਡਿਵੈਲਪਮੈਂਟ ਵੱਲ ਕੋਈ ਧਿਆਨ ਨਹੀਂ। ਐਮਸੀਆਂ ਦਾ ਕੰਮ ਹੁੰਦਾ ਕੰਮ ਪਾਸ ਕਰਾਉਣੇ। ਅਸੀਂ ਕੰਮ ਪਾਸ ਕੀਤੇ ਨੇ, ਸਾਰੇ ਨੇ ਸਰਬਸੰਮਤੀ ਨਾਲ ਕੀਤੇ ਨੇ, ਪਾਸ ਹੋਏ ਨੇ। ਇਹਨਾਂ ਨੇ ਅੱਜ ਤੱਕ ਕੋਈ ਚੀਜ਼ ਪਰਚੇਜ ਨਹੀਂ ਕੀਤੀ। ਖਰੜ ਸ਼ਹਿਰ ਦੇ ਵਿੱਚ ਇੱਕ ਟੈਂਕਰ ਪਾਣੀ ਚੱਕਣੇ ਵਾਲਾ, ਪਿਕ ਕਰਨੇ ਵਾਲਾ, ਜਿੱਥੇ ਕਿਤੇ ਪ੍ਰੋਬਲਮ ਆਉਂਦੀ ਹੈ। ਮੈਂ ਪਿਛਲੇ 2 ਮਹੀਨੇ ਦੇ ਜੇਈ ਸਾਹਿਬ ਦੀਆਂ ਮਿੰਨਤਾਂ ਕਰਕੇ ਇੱਕ ਸੀਵਰੇਜ ਦੇ ਕੰਮ ਦੀ ਨੇਚਰ ਚੇਂਜ ਕਰਾ ਕੇ, ਉਹਦੇ ਵਿੱਚ ਨੇਚਰ ਚੇਂਜ ਕਰਵਾਈ ਮੈਂ ਕੰਮ ਦੀ, ਨੇਚਰ ਚੇਂਜ ਕਰਵਾ ਕੇ ਇੱਕ ਟੈਂਕਰ ਹੋਰ ਖਰੀਦਿਆ। ਉਹ ਪਹਿਲਾ ਟੈਂਕਰ ਆ ਜਿਹੜਾ ਚੋਣ ਲੱਗ ਗਿਆ। ਜੇ ਕੋਈ ਵੀ ਕੌਂਸਲਰ ਜਿਹਨੂੰ ਦਿੱਕਤ ਆਉਂਦੀ ਹੈ ਪਾਣੀ ਦੀ, ਅੱਜ ਉਹ ਟੈਂਕਰ ਮੰਗਦਾ ਵੀ ਮੈਨੂੰ ਮੇਰੇ ਵਾਰਡ 'ਚ ਟੈਂਕਰ ਦੇ ਦਿਓ, ਮੇਰੇ ਸੀਵਰੇਜ ਬਲੌਕ ਹੋ ਗਈ, ਉਹ ਸਾਨੂੰ 5-6 ਦਿਨ ਬਾਅਦ ਸਾਨੂੰ ਮਿਲਦਾ। ਉਹਦੇ ਸਾਨੂੰ ਲੋਕ ਗਾਲਾਂ ਕੱਢਦੇ ਆ, ਗਾਲਾਂ ਕੱਢਦੇ ਸਾਨੂੰ ਲੋਕ ਵੀ ਤੁਹਾਡਾ ਕਿਆ ਫਾਇਦਾ ਹੈ, 5 ਦਿਨ ਹੋ ਗਏ, 6 ਦਿਨ ਹੋ ਗਏ, ਤੁਹਾਨੂੰ 6 ਦਿਨ ਮਤਲਬ ਵੀ ਤੁਹਾਨੂੰ ਇੱਕ ਟੈਂਕਰ ਨਹੀਂ ਮਿਲਿਆ ਹੈਗਾ। ਇਸ ਕਰਕੇ ਅਸੀਂ ਬਹੁਤ ਪਰੇਸ਼ਾਨ ਹੈ। ਇਹ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਮਸ਼ੀਨਰੀ ਦਿਖਾਣਾ, ਜਿਹੜੀ ਮਤਲਬ ਮੋਬਾਈਲ ਟਾਇਲਟ ਹੁੰਦੀਆਂ ਨਾ ਗੱਡੀਆਂ, ਉਹ ਇਹਨਾਂ ਨੇ ਬਣਾਈਆਂ, ਪਰ ਸਾਡੇ ਧਿਆਨ 'ਚ ਨਹੀਂ, ਸਾਨੂੰ ਪਤਾ ਨਹੀਂ।
ਅੱਜ ਤੋਂ 8 ਮਹੀਨੇ ਪਹਿਲਾਂ ਤੁਹਾਡੇ ਦੇ ਵੱਲੋਂ ਇੱਕ ਆਟੋ ਖਰੀਦੇ ਗਏ ਸੀਗੇ ਕਮੇਟੀ ਦੇ ਮੈਂਬਰਾਂ ਦੇ ਵੱਲੋਂ, ਉਹ ਆਟੋ ਅੱਜ ਤੱਕ ਚੱਲੇ ਨਹੀਂ ਗੇ, ਉਹਨਾਂ ਦੇ ਬਾਰੇ ਕੀ ਕਹੋਗੇ?
ਉਹਦੇ 'ਚ ਥੋੜ੍ਹੀ ਟੈਕਨੀਕਲ ਵੀ ਹੈਗੀ ਆ, ਕਿਉਂਕਿ ਸਾਡੇ ਕੋਲ ਓਨੇ ਡਰਾਈਵਰ ਨਹੀਂ ਹੈਗੇ। ਉਹ ਡਰਾਈਵਰਾਂ ਦੀ ਮਨਜ਼ੂਰੀ ਲੈ ਕੇ ਡਰਾਈਵਰ ਜਦੋਂ ਮਿਲੂਗੇ ਫਿਰ ਚਲਾਉਂਗੇ। ਜੇ ਦੂਜੇ ਡਰਾਈਵਰਾਂ ਨੂੰ ਉਹਨਾਂ ਤੇ ਲਾਉਂਦੇ ਆ ਤਾਂ ਦੂਜਾ ਕੰਮ ਹੈ ਜਿਹੜਾ ਉਹ ਰੁਕ ਜੂਗਾ।
ਉਹਨਾਂ ਦਾ ਵੀ ਤਾਂ ਖਰਚਾ ਪੈ ਹੀ ਰਿਹਾ, ਜਿਵੇਂ ਇੰਸ਼ੋਰੈਂਸਾਂ ਖਤਮ ਹੋ ਰਹੀਆਂ, ਉਹ ਤੁਹਾਨੂੰ ਰਿਬੇਟ ਮਿਲਣੀ ਕਦੇ?
ਬਿਲਕੁਲ ਪੈ ਰਿਹਾ ਜੀ, ਬਿਲਕੁਲ ਪੈ ਰਿਹਾ।
ਇਹ ਤਾਂ ਚਲਾਉਣ ਦਾ ਫਰਜ਼ ਕਿਹਦਾ ਹੈ ਜੀ, ਕਮੇਟੀ ਦਾ ਹੈ, ਕਿਹਨਾਂ ਦਾ ਹੈ?
ਸਾਰੇ ਜ਼ਿਆਦਾ ਤਾਂ ਅਫਸਰਾਂ ਦਾ ਹੀ, ਅਸੀਂ ਤਾਂ ਪਾਸ ਕਰਨੇ ਮਤਲਬ ਅਸੀਂ।
ਨਹੀਂ, ਖਰੀਦਦਾਰੀ ਕਿਉਂ ਹੋਈ ਹੈ ਫਿਰ? ਖਰੀਦਦਾਰੀ ਦਾ ਕੋਈ ਡਰਾਈਵਰ ਹੀ ਨਹੀਂ ਹੈ।
ਇਹ ਵੀ ਅਫਸਰਾਂ ਤੋਂ ਪੁੱਛੋ ਜੀ, ਅਫਸਰਾਂ ਨੇ ਦੱਸਣਾ ਸੀ ਵੀ ਆਪਾਂ ਹਾਲੇ ਖਰੀਦ ਨਹੀਂ ਸਕਦੇ ਇਸ ਗੱਲ ਨੂੰ।
ਨਹੀਂ, ਚੈੱਕ ਤਾਂ ਤੁਸੀਂ ਸਾਈਨ ਕਰਾਉਣੇ ਸਾਰੇ ਇਕੱਠੇ ਹੋ ਕੇ।
ਤੁਸੀਂ ਵਿਰੋਧ ਕਰਿਆ ਸੀ ਉਹਦਾ ਮਤੇ ਦਾ?
ਅਸੀਂ ਤਾਂ ਜਦੋਂ ਉਹਨਾਂ ਨੂੰ ਚਲਾਉਣ ਲੱਗੇ, ਜਦੋਂ ਉਸ ਟਾਈਮ ਸ਼ਹਿਰ 'ਚ ਰੌਲਾ ਪਿਆ, ਉਸ ਟਾਈਮ ਕਿਹਾ ਸੀ ਚੱਲਣੇ ਚਾਹੀਦੇ, ਲੇਕਿਨ ਜਦੋਂ ਸਾਨੂੰ ਪਤਾ ਲੱਗਿਆ ਵੀ ਕਿਉਂ ਨਹੀਂ ਚੱਲੇ।
ਉਹ ਹੈ ਕਿੱਥੇ ਅੱਜ ਕੱਲ੍ਹ?
ਉਹ ਇੱਥੇ ਖੜੇ ਬਿਲਕੁਲ ਖਾ ਰਹੇ ਹੈ,
ਕਿਆ ਉਹ ਵੀ ਜੰਗਾਲ ਖਾ ਰਹੇ ਹੈ?
ਫਿਰ ਉਹ ਕਿਤੇ ਨਾ ਕਿਤੇ ਉਹ ਵੀ ਵੇਸਟ ਹੋ ਰਿਹਾ ਪੇਮੈਂਟ।
ਬਿਲਕੁਲ ਵੇਸਟ ਹੋ ਰਹੀ ਹੈ, ਬਿਲਕੁਲ ਵੇਸਟ ਹੋ ਰਹੀ ਹੈ। ਸ਼ਹਿਰ ਦਾ ਨੁਕਸਾਨ ਹੋ ਰਿਹਾ। ਅਫਸਰਾਂ ਦਾ ਧਿਆਨ ਹੈ ਜਿਹੜਾ ਡਿਵੈਲਪਮੈਂਟ ਵੱਲ ਕੋਈ ਨਹੀਂ ਹੈਗਾ, ਇਹਨਾਂ ਦਾ ਧਿਆਨ ਸਿਰਫ ਨਕਸ਼ਿਆਂ ਵੱਲ। ਅਸੀਂ ਬੇਨਤੀਆਂ ਕਰਨੀਆਂ, ਬਹੁਤ ਜ਼ਿਆਦਾ ਬੇਨਤੀਆਂ ਕਰਨੀਆਂ, ਤਾਂ ਸਾਨੂੰ ਕੈਮਰੇ ਸਾਹਮਣੇ ਆਉਣਾ ਪਿਆ।
ਪ੍ਰਧਾਨ ਜੀ, ਤੁਸੀਂ ਮਸ਼ੀਨਾਂ ਦੀ ਤਾਂ ਗੱਲ ਕਰ ਰਹੇ ਹੋ, ਖਰੜ ਦੇ ਵਿੱਚ ਜਿਹੜੀ ਨਗਰ ਕੌਂਸਲ ਦੇ ਨਕਸ਼ਿਆਂ ਦੀ ਫੀਸ ਅੱਜ ਤੱਕ ਤੁਸੀਂ ਤਾਂ ਕੋਈ ਮੁੱਦਾ ਲੈ ਕੇ ਆਏ ਹੈ? ਅੱਜ ਤੱਕ ਤੁਸੀਂ 3 ਸਾਲ ਦੇ ਵਿੱਚ ਦੱਸੋ ਮੈਨੂੰ ਵੀ ਖਰੜ ਦੇ ਵਿੱਚ ਜਿਹੜੇ ਕਮਰਸ਼ੀਅਲ ਨਕਸ਼ੇ ਪਾਸ ਹੋ ਰਹੇ ਹੈ, ਦੂਜੇ ਹੋ ਰਹੇ ਹੈ, ਉਹਦੇ ਡੇ ਬਾਈ ਡੇ ਹਰੇਕ ਸਾਲ 20% ਫੀਸ ਵਧਦੀ। ਤੁਸੀਂ ਕਦੇ ਮਤਾ ਲੈ ਕੇ ਆਏ ਸ਼ਹਿਰ ਦੇ ਲੋਕਾਂ ਵਾਸਤੇ?
ਬਿਲਕੁਲ ਗਲਤ ਹੈ ਜੀ, ਹੋਣਾ ਨਹੀਂ ਚਾਹੀਦਾ, ਬੋਝ ਪੈ ਰਿਹਾ।
ਤੁਸੀਂ ਕਿਉਂ ਨਹੀਂ ਲੈ ਕੇ ਆਏ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਥੋੜ੍ਹੀ ਯਾਦ ਹੋਊਗਾ, ਮੈਂ ਪ੍ਰੂਫ ਦੇ ਦਿੰਦਾ, ਮੇਰੇ ਕੋਲ ਪਏ ਨੇ।
ਤੁਸੀਂ ਵੀ ਵਰਤਮਾਨ।
ਪਿਛਲੀ ਟਰਮ ਦੇ ਵਿੱਚ 5000, ਮੈਂ ਇਸ ਟਾਈਮ ਥੋੜ੍ਹਾ ਜਿਹਾ ਦੇਖੋ ਸਰਕਾਰ, ਮੈਂ ਉਹ 50% ਕਰਾਏ ਸੀ, ਮੈਂ ਇਕੱਲਾ ਬੰਦਾ ਧਰਨੇ ਤੇ ਬੈਠਾ ਸੀ।
ਮੈਂ ਇਸ ਟਾਈਮ 3 ਸਾਲ ਦੀ ਗੱਲ ਕਰਦਾ, ਪਿਛਲੀ ਛੱਡੋ ਜੀ। ਕਿਆ ਤੁਹਾਡਾ ਐਮਸੀਆਂ ਦਾ ਕੋਈ ਸਹਿਯੋਗ ਨਹੀਂ ਆਪਸ ਵਿੱਚ? ਨਹੀਂ, ਕਿਆ ਅੱਜ ਤੁਹਾਡੇ ਐਮਸੀਆਂ ਦਾ ਇਹਦੇ ਵਿੱਚ ਕੋਈ ਸਹਿਯੋਗ ਨਹੀਂ ਹੈ? 27 ਐਮਸੀ ਹੈ ਖਰੜ ਦੇ ਵਿੱਚ, ਸਿਰਫ ਤੁਸੀਂ 3-4 ਐਮਸੀ ਖੜੇ ਹੋ ਬਸ।
ਇਸ ਬਾਰੇ ਵੀ
ਬਟ ਕਿਆ ਹੈ?
ਦੇਖੋ ਗੱਲ ਇਸ ਤਰ੍ਹਾਂ, ਮੇਰਾ ਮੈਸੇਜ ਹੈ, ਮੈਂ ਤੁਹਾਡਾ ਧੰਨਵਾਦ ਕਰਦਾ ਇਸ ਕਰਕੇ ਵੀ ਤੁਸੀਂ ਸ਼ਾਰਟ ਮੈਸੇਜ ਤੇ ਆਏ।
ਨਹੀਂ, ਪੂਰੇ ਸ਼ਹਿਰ ਦਾ ਕੰਮ ਸੀਵਰ ਦਾ ਪ੍ਰਭਾਵਿਤ ਹੋ ਰਿਹਾ, ਪਰ ਐਮਸੀ ਸਿਰਫ 7 ਰੌਲਾ ਪਾ ਰਹੇ ਹੈ, ਜਦ ਕਿ 12 14 ਸਾਰੇ ਚ ਪੈ ਰਿਹਾ, ਬਾਕੀ ਕਿੱਥੇ ਆ?
ਮੈਂ ਮਾਫੀ ਮੰਗਦਾ ਸਾਰਿਆਂ ਦੇ। ਮੈਂ ਤੁਹਾਨੂੰ ਵੀ ਪਤਾ, ਤੁਹਾਡੇ ਕੋਲ ਰਿਕਾਰਡ ਹੈ, ਮੇਰੇ ਕੋਲ ਰਿਕਾਰਡ ਹੈਗਾ। ਮੈਂ 2:30 ਵਜੇ, ਤੁਹਾਡਾ ਧੰਨਵਾਦ ਹੈ ਇਸ ਕਰਕੇ ਤੁਸੀਂ ਸ਼ਾਰਟ ਟਾਈਮ 'ਚ ਆ ਗਏ। ਮੈਂ 2:30 ਵਜੇ ਮੈਸੇਜ ਪਾਇਆ ਹੈ, ਇਸ ਕਰਕੇ ਕਈ ਬੰਦੇ ਆਪਣੇ ਨਿੱਜੀ ਕੰਮ ਵਾਸਤੇ ਘਰ ਗਏ ਹੋਏ ਨੇ। ਸਾਰੇ ਐਮਸੀ ਦੁਖੀ ਹੈ ਜੀ।
ਸਾਨੂੰ ਤਾਂ ਐਂ ਲੱਗਦਾ ਵੀ ਤੁਹਾਡੇ ਐਮਸੀ ਤੁਹਾਡਾ ਸਹਿਯੋਗ ਨਹੀਂ ਦੇ ਰਹੇ, ਸਾਨੂੰ
ਨਹੀਂ ਨਹੀਂ,
ਸਾਰੇ ਐਮਸੀ
ਲੱਗ ਰਿਹਾ
ਡਿਵੈਲਪਮੈਂਟ ਦੇ ਮੁੱਦੇ
ਨਹੀਂ ਨਹੀਂ,
ਜੇ
ਤੇ,
ਸਾਰੇ ਐਮਸੀ
ਇਕੱਠੇ ਡਿਵੈਲਪਮੈਂਟ ਦੇ ਮੁੱਦੇ ਆਪ ਅੱਜ ਕਿਉਂ ਨਹੀਂ ਆਉਂਦੇ?
ਡਿਵੈਲਪਮੈਂਟ ਦੇ ਮੁੱਦੇ ਦੇਖੋ ਇਸ ਤਰ੍ਹਾਂ, ਸਾਨੂੰ ਦੁਬਾਰਾ ਟਾਈਮ ਦੇ ਦਿਓ, ਉਸ ਦਿਨ ਵੀ ਤੁਹਾਨੂੰ
ਤੁਸੀਂ ਪਰਸੋਂ ਵੀ ਇਕੱਲਿਆਂ ਨਹੀਂ ਸਾਥ ਦਿੱਤਾ ਸੀਗਾ।
ਸਾਰੇ।
ਦੁਬਾਰਾ ਟਾਈਮ ਦੇ ਦਿਓ, ਤੁਹਾਡੇ ਕੋਲ 26 ਦੇ 26 ਖੜੇ ਹੋਣਗੇ।
ਚਲੋ ਓਕੇ।
ਅੱਜ ਪੰਜਵਾਂ ਦਿਨ ਹੈ ਜੀ ਵਾਰਡ ਵਿੱਚ ਮੇਰੇ।
ਅਗਲਾ ਐਕਸ਼ਨ ਕੀ ਹੈ ਤੁਹਾਡਾ?
ਅਗਲਾ ਐਕਸ਼ਨ ਹੈ ਜੀ, ਬਸ ਅਸੀਂ ਤਾਂ ਇਹ ਚਾਹੁੰਦੇ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਹੋਵੇ, ਲੋਕਾਂ ਨੂੰ ਅਸੀਂ ਸਹੂਲਤ। ਸਾਡੀ ਨਗਰ ਕੌਂਸਲ ਇਸ ਟਾਈਮ ਅਫਸਰਾਂ ਕਾਰਨ ਮਿਊਨਿਸਪਲ ਕਮੇਟੀ ਨਹੀਂ, ਮੁਸ਼ਕਲ ਕਮੇਟੀ ਬਣ ਚੁੱਕੀ ਹੈ।
ਜਿਹੜੇ ਲੋਕਾਂ ਨੇ ਮਕਾਨ ਲਏ ਬਿਲਡਰਾਂ ਦੇ ਭਰੋਸੇ ਤੇ, ਤੁਸੀਂ ਉਹ ਬਿਲਡਰ ਨੂੰ ਪੁੱਛਿਆ ਵੀ ਤੁਸੀਂ ਉਹ ਫੈਸਿਲਿਟੀ ਲਈ ਹੈ ਕਿ ਉਹਦੇ ਵਾਸਤੇ ਮੋਰਚਾ ਖੋਲਿਆ ਕੋਈ ਜਾਂ ਖੋਲੋਗੇ?
ਬਿਲਡਰ ਸਾਨੂੰ ਮਿਲਦੇ ਨਹੀਂ ਜੀ, ਬਿਲਡਰ ਮਿਲਦੇ ਅਫਸਰਾਂ ਨੂੰ, ਸਾਨੂੰ ਬਿਲਡਰਾਂ ਦਾ ਪਤਾ ਹੀ ਨਹੀਂ।
ਅਫਸਰਾਂ ਨੂੰ ਮਿਲਦੇ।
ਜੇ ਅਸੀਂ ਬਿਲਡਰਾਂ ਮਿਲਣ ਲੱਗ ਗਏ, ਸਾਡੇ ਪਰ ਆਰੋਪ ਲੱਗਣ ਲੱਗ ਜੂਗੇ ਵੀ ਬਿਲਡਰਾਂ ਨੂੰ ਮਿਲਦੇ।
ਆਜ ਛੱਜੂ ਮਾਜਰਾ ਬੰਦ ਕੀਤਾ ਕੱਲ ਉਹਨਾਂ ਨੇ ਸਾਰਾ, ਤੁਸੀਂ ਕੋਈ ਕਰਿਆ ਕੋਈ ਹੱਲ ਕੋਈ?
ਨਹੀਂ, ਤੁਸੀਂ ਅਨਅਧਿਕਾਰਤ ਕਲੋਨੀਆਂ ਦੇ ਮਤੇ ਪਾ ਪਾ ਕੇ ਤੁਸੀਂ ਦੇਖਦੇ ਵੀ ਫਲਾਣੇ ਘਰ ਤੋਂ ਲੈ ਕੇ ਫਲਾਣੇ ਤੱਕ ਗਲੀ, ਕਿਆ ਉਹ ਕਲੋਨੀ ਅਪਰੂਵਡ ਹੁੰਦੀ ਹੈ ਜਿਹੜਾ ਤੁਸੀਂ ਮਤੇ ਪਾਉਂਦੇ ਆ?
ਮੇਰੀ ਗੱਲ ਸੁਣੋ,
ਤੁਸੀਂ ਗਲੀਆਂ ਪਾਸ ਕਰਾਉਣੇ, ਐਸਟੀਮੇਟ ਪਾਸ ਕਰਨੇ, ਉਹ ਠੀਕ ਹੁੰਦੇ ਆ?
ਦੇਖੋ ਅਸੀਂ ਉਹਦੇ 'ਚ ਗੱਲਾਂ ਦੋ ਹੈ, ਅੱਧਾ ਇਹ ਇਗਨੋਰ ਕਰ ਦਿੰਦੇ ਹਾਂ।
ਕਰਦੇ ਨਹੀਂ ਜੀ ਸਾਰੇ, ਤਾਂ ਬਹਾਨੇ ਮਾਰ ਲੈਂਦੇ ਜੇ ਅਸੀਂ ਕਹਿੰਦੇ ਵੀ ਆਹ ਕਰਾ ਲਈ।
ਜਿੱਥੇ ਸਰਕਾਰ ਦਾ ਰੂਲ ਮੁਤਾਬਕ 95% ਆਬਾਦੀ ਹੋ ਗਈ, ਦੇਖੋ ਸਾਨੂੰ ਵੋਟਾਂ ਦਾ ਵੀ ਲਾਲਚ ਹੁੰਦਾ ਹੈ, ਜਿੱਥੇ 95% ਆਬਾਦੀ ਹੋ ਚੁੱਕੀ, ਉੱਥੇ ਸਾਨੂੰ ਬਣਾਉਣੀ ਪੈਂਦੀ ਹੈ।
ਤਾਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹ ਧਿਆਨ ਦਿਓ, ਇਹਦੇ ਵੱਲ ਧਿਆਨ ਦਿਓ, ਸਾਡੇ ਸ਼ਹਿਰ ਵੱਲ ਧਿਆਨ ਦਿਓ। ਇੱਕ ਸਾਲ, 2 ਸਾਲ ਦੇ ਵਿੱਚ 10, ਦੇਖੋ ਕਾਫੀ ਸਮਾਂ ਸਾਡਾ ਤਜਰਬਾ ਹੈਗਾ ਮੇਰਾ ਤਾਂ, ਇੱਕ ਮੇਰੇ ਖਿਆਲ 5 ਸਾਲ ਬਾਅਦ 2 AEO ਆਉਂਦੇ ਹੁੰਦੇ, ਇੱਕ ਦੋ ਵੱਧ ਤੋਂ ਵੱਧ ਤਿੰਨ। ਆਹ 12ਵਾਂ AEO ਹੈ 2.5 ਸਾਲ 'ਚ।
ਆਉਂਦੇ ਅਬਦਾਲੀਆਂ ਮੰਗਣਾ, ਲੁੱਟ ਕੇ ਸ਼ਹਿਰ ਨੂੰ ਬਾਹਰ ਚਲੇ ਜਾਂਦੇ। ਜਦੋਂ ਤੱਕ ਸਾਡੀ ਉਹਨਾਂ ਨਾਲ ਗੱਲ ਹੁੰਦੀ ਹੈ, ਹੁਣ ਨਵੇਂ ਈਓ ਆਏ ਨੇ, ਕਿਆ ਖਿਆਲ ਹੈ ਵੀ ਅਸੀਂ ਆਂਦੇ ਹੀ ਲੜ ਪਈਏ ਉਹ ਗੱਲ? ਉਹਨੂੰ ਟਾਈਮ ਦਊਂਗੇ ਤਾਂ 15 ਦਿਨ ਉਹਦੀ ਆਈਡੀ ਬਣਨੀ, ਤਾਂ ਉਹਨੂੰ ਡਿਵੈਲਪਮੈਂਟ ਨੂੰ ਕੰਮ ਨੂੰ ਕਹੂੰਗੇ।
ਮਸ਼ੀਨਾਂ ਤਾਂ ਪਹਿਲਾਂ ਨਹੀਂ ਖਰੀਦੀਆਂ ਵੀ ਇਹ, ਅੱਜ ਕਿਉਂ ਆ ਗਈਆਂ?
ਹਾਂ, ਉਹਨਾਂ ਪਰ ਵਿਰੋਧ ਸਾਡਾ ਇਤਰਾਜ਼ ਹੈ। ਇਹ ਮਤਲਬ ਜੇ ਈਓ ਨਾ ਬਦਲਦਾ, ਸਾਡਾ ਉਹ ਈਓ ਪਰ ਇਤਰਾਜ਼ ਸੀਗਾ। ਹੁਣ ਈਓ ਨਵਾਂ ਆਇਆ, ਦੱਸੋ ਕੀ ਕਰੀਏ ਅਸੀਂ?
6 ਮਹੀਨੇ ਪਹਿਲਾਂ ਮੰਗੀ ਸੀਗੀ ਮੈਂ। ਕਹਿੰਦੇ ਉਰੇ ਨਗਰ ਕੌਂਸਲ ਕਹਿੰਦੇ ਖਰੜ ਚ ਤਾਂ ਕਹਿੰਦੇ ਆਇਓ ਨਹੀਂ ਇਹ। ਆਹ ਦੇਖੋ, ਆਹ ਜੰਗਾਲ ਖਾ ਰਹੇ ਨੇ।
ਪੂਰਾ ਨਾਂ ਕੀ ਹੈ ਇਹਦਾ ਜੀ?
ਇਹ ਹੈ ਜੀ ਮੋਬਾਈਲ ਟਾਇਲਟ ਹੈ ਜੀ, ਜਿਹਨੂੰ ਮੂਵ ਕਰਕੇ ਕਿਤੇ ਵੀ ਅਸੀਂ ਖਰੜ ਵਿੱਚ ਕੋਈ ਧਾਰਮਿਕ, ਸਮਾਜਿਕ ਫੰਕਸ਼ਨ ਹੁੰਦਾ ਹੋਵੇ, ਉੱਥੇ ਅਸੀਂ ਲੋਕਾਂ ਦੀ ਸਹੂਲਤ ਵਾਸਤੇ ਇਹਨੂੰ ਲਿਜਾਇਆ ਜਾ ਸਕਦਾ ਹੈ। ਲੇਕਿਨ ਇਹਦੀ ਹਾਲਤ ਦੇਖੋ, ਕੰਡੀਸ਼ਨ ਦੇਖ ਲਓ ਇਹਦੀ, ਇਹਦੀ ਕੁਆਲਿਟੀ ਦੇਖ ਲਓ ਕਿੰਨੀ ਪੂਅਰ ਹੈ।
ਹੈਲੋ।
ਤਾਂ ਇਹ ਤਾਂ ਥਾਂ ਥਾਂ ਜਿਵੇਂ ਜਿੱਥੇ ਜਗ੍ਹਾ ਹੋਣੀ ਚਾਹੀਦੀ ਆ, ਉੱਥੇ ਇਹਨੂੰ ਲਾਉਣੇ ਚਾਹੀਦੇ ਆ।
ਸ਼ਹਿਰ ਦਾ ਪੈਸਾ ਉੱਧਰ ਵੀ ਦੇਖੋ, ਕੈਮਰੇ 'ਚ ਮਾਰੋ ਜੀ, ਉੱਧਰ ਵੀ ਉਹ ਸੇਮ ਆਹੀ ਕੰਡੀਸ਼ਨ ਖੜੀ ਹੈ।
ਦੋ ਖੜੀਆਂ।
ਜਦੋਂ ਕਹਿ ਦਿੰਦੇ, ਕਹਿੰਦੇ ਸਾਡੇ ਪਾਸ ਤਾਂ ਹੈ ਹੀ ਨਹੀਂ ਮਸ਼ੀਨ, ਖਰਾਬ ਖੜੀ ਹੈ।
ਜੇਸੀਬੀਆਂ ਦਾ ਵੀ ਨਾ ਹੈ ਉਹ ਹੈ, ਕਹਿੰਦੇ ਹੈ ਉਹ ਨਹੀਂ।
ਅਸੀਂ ਉੱਥੇ ਹੀ ਭੇਜਤੀ।
ਕੋਈ ਜੇਸੀਬੀ ਹੁਣ ਖਰੀਦੀ ਗਈ ਹੈ ਸਿਰਫ ਹੁਣ ਇੱਕ।
ਤਾਂ ਹੋਰ ਪ੍ਰਧਾਨ ਜੀ, ਹੋਰ ਕੀ ਕਹੋਗੇ ਤੁਸੀਂ?
ਬਾਜੀ, ਅਸੀਂ ਤਾਂ ਕਹਿੰਦੇ ਅਫਸਰਾਂ ਨੂੰ ਵੀ ਬੇਨਤੀ ਹੈ ਤੁਹਾਨੂੰ ਵੀ ਸਾਡੇ ਸ਼ਹਿਰ ਵੱਲ ਧਿਆਨ ਦਿਓ। ਅਸੀਂ ਬਹੁਤ ਮਜਬੂਰ ਹੋਏ ਵੇ, ਸਾਨੂੰ ਲੋਕਾਂ ਤੇ ਤੰਗ ਹੋ ਕੇ ਕੈਮਰੇ ਦੇ ਮੂਹਰੇ ਆਉਣਾ ਪਿਆ। ਅਸੀਂ ਨਿੱਜੀ ਤੌਰ ਤੇ ਤਾਂ ਅਸੀਂ ਕਈ ਵਾਰੀ ਕਹਿ ਚੁੱਕੇ, ਉਹਨਾਂ ਨੂੰ ਬੇਨਤੀਆਂ ਕਰ ਚੁੱਕੇ, ਸਾਡੀ ਬੇਨਤੀ ਕੋਈ ਪ੍ਰਵਾਨ ਨਹੀਂ ਹੁੰਦੀ, ਇਸ ਕਰਕੇ ਸਾਨੂੰ ਕੈਮਰਿਆਂ ਦੇ ਮੂਹਰੇ ਅੱਜ ਆਉਣਾ ਪੈ ਰਿਹਾ।
ਕਾਕਾ ਸਾਹਿਬ, ਇੱਕ ਮਸ਼ੀਨ ਬਾਰੇ ਗੱਲ ਚੱਲਦੀ ਜਿਹੜੀ ਬਿਟ ਸ਼ਰੈਡਰ ਬਾਰੇ, ਉਹ ਪੰਜ ਮਸ਼ੀਨਾਂ ਉੱਥੇ ਪਈਆਂ। ਨਗਰ ਕੌਂਸਲ ਦੇ ਕਈ ਕੌਂਸਲਰਾਂ ਦਾ ਦੋਸ਼ ਹੈ ਵੀ ਉਹ ਵੇਸਟੇਜ ਹੈ, ਮਨੀ ਵੇਸਟੇਜ ਹੈ, ਖਰੀਦੀਆਂ ਪਈਆਂ। ਉਹਨਾਂ ਮਸ਼ੀਨਾਂ ਬਾਰੇ ਤੁਸੀਂ ਕਿਆ ਕਹਿੰਦੇ ਹੋ?
ਸਰ, ਉਹ ਵਰਕਸ ਇੰਜੀਨੀਅਰਿੰਗ ਸ਼ਾਖਾ ਵੱਲੋਂ ਖਰੀਦੀਆਂ ਗਈਆਂ ਨੇ, ਸਾਡੇ ਵੱਲੋਂ ਉਹ ਮਸ਼ੀਨਾਂ ਨਹੀਂ ਖਰੀਦੀਆਂ ਗਈਆਂ। ਤੇ ਜਿਹੜੀ ਚੀਜ਼ ਦੀ ਸਾਨੂੰ ਵੇਟ ਵੇਸਟ ਵਾਸਤੇ ਲਈਆਂ ਸੀ ਤੇ ਉਹਨੂੰ ਅਸੀਂ ਦੱਸ ਦਿੱਤਾ ਗਿਆ, ਉਹਨਾਂ ਨੂੰ ਜਿਹੜੀ ਹੈ ਉਹ ਵਾਪਸ।
ਮਤਲਬ ਮਸ਼ੀਨਾਂ ਇਹ ਗਲਤ ਆ ਗਈਆਂ?
ਨਹੀਂ, ਹਾਂ, ਸਾਡੇ ਵਾਸਤੇ ਅਸੀਂ ਵੇਟ ਵਾਸਤੇ ਉਹਨੂੰ ਲਈਆਂ ਸੀ।
ਮਤਲਬ ਗਲਤ ਮਸ਼ੀਨਾਂ ਆ ਗਈਆਂ?
ਹਾਂਜੀ, ਹਾਂਜੀ।
ਇਹ ਵਾਪਸ ਕਰੀਆਂ ਮਤਲਬ?
ਹਾਂਜੀ, ਹਾਂਜੀ, ਉਹ ਇਹ ਵਾਪਸ ਹੋਣਗੀਆਂ ਜੀ, ਇਹ। ਜੋ ਸਾਨੂੰ ਅਸੀਂ ਤਾਂ ਹੀ ਇਹਨੂੰ ਯੂਜ਼ ਨਹੀਂ ਕੀਤੀਆਂ ਇਹਨਾਂ ਨੂੰ ਜੀ।
ਚਲੋ।
ਜਿਹੜੀਆਂ ਉੱਥੇ ਟਾਇਲਟ, ਮੋਬਾਈਲ ਟਾਇਲਟ ਹੈ, ਦੋ ਪਈਆਂ ਨੇ, ਉਹ ਵੀ ਵੇਸਟ ਹੋਈਆਂ ਵੀ।
ਨਹੀਂ, ਉਹ ਮੋਬਾਈਲ ਟਾਇਲਟ ਸਾਡੇ ਰਨਿੰਗ 'ਚ ਹੈ ਜੀ, ਉਹ ਅਸੀਂ ਕਿਤੇ ਕੋਈ ਫੰਕਸ਼ਨ ਹੋਵੇ ਕੋਈ, ਉੱਥੇ ਅਸੀਂ ਭੇਜਦੇ ਹਾਂ।
ਸਰ, ਬਟ ਅੱਜ ਤੱਕ ਕਦੇ ਕਿੱਥੇ
ਐਮਸੀ ਗੱਗੀ ਨੇ ਕਿਹਾ ਸੀ ਵੀ ਸਾਨੂੰ ਭੇਜੇ ਨਹੀਂ, ਅਸੀਂ ਮੰਗਵਾਏ ਸੀ।
ਨਹੀਂ, ਉਹ ਜੇ ਜ਼ਰੂਰਤ ਜਿੱਥੇ ਹੋਏਗੀ ਉੱਥੇ ਅਸੀਂ ਭੇਜਾਂਗੇ, ਕੋਈ ਦਿੱਕਤ ਨਹੀਂ।
ਉਹ ਸਰ, ਅੱਜ ਤੱਕ ਕਦੇ ਦੇਖਿਆ ਲੱਗਿਆ ਹੈ?
ਨਾ, ਨਾ, ਲੱਗੀਆਂ, ਜਿੱਥੇ ਕੋਈ ਫੰਕਸ਼ਨ ਹੁੰਦੇ ਅਸੀਂ ਭੇਜਦੇ ਹਾਂ, ਇਸ ਵਾਸਤੇ ਮੰਗਾਈਆਂ ਜੀ, ਉਹ ਚਾਲੂ ਹਾਲਤ ਵਿੱਚ ਹੈ।
ਇੱਕ ਉਹਨਾਂ ਦਾ ਕਹਿਣਾ ਵੀ ਸ਼ਹਿਰ ਦੇ ਵਿੱਚ ਐਡਾ ਬੜਾ ਸ਼ਹਿਰ ਹੈ, ਉਰੇ ਸੀਵਰੇਜ ਦੀ ਮਸ਼ੀਨ ਇੱਕ ਹੈ।
ਨਹੀਂ, ਉਹਦੇ ਫਿਰ ਸਾਡੇ ਕੋਲ ਸੀਵਰੇਜ ਦਾ ਕੰਮ ਹੈ।
ਤੁਸੀਂ ਕੋਈ ਡਿਮਾਂਡ ਰੱਖੀ ਇਹਦੇ ਵਾਸਤੇ ਸ਼ਹਿਰ ਵਾਸਤੇ?
ਨਹੀਂ, ਸਾਡੇ ਕੋਲ ਸੀਵਰੇਜ ਦਾ ਕੰਮ ਹੀ ਹੈ ਨਹੀਂ ਜੀ।
ਚਲੋ, ਠੀਕ ਹੈ।